ਉਹ ਕਾਹਨੂੰ ਨੱਚੀ ਜਾਨਾ? ਕਾਹਦੀਆਂ ਖੁਸ਼ੀਆਂ ਮਨਾਈ ਜਾਨਾ?
ਭਾਜੀ, ਨੱਚਣਾ ਹੀ ਆ।
ਹਾਂ, ਕੱਲ ਹੀ।
ਭਾਜੀ, ਅਸੀਂ ਆਪਣੇ ਦੀਵਾਲੀ ਨੂੰ ਕਸਟਮਰਾਂ ਨਾਲ ਵਾਅਦਾ ਕੀਤਾ ਸੀਗਾ, ਅਸੀਂ ਪੰਜਾਹ ਗਿਫਟ ਕੱਢਣੇ ਸੀਗੇ ਤੇ ਨਾਲੇ ਇੱਕ ਕੱਢਣੀ ਸੀਗੀ ਸਕੂਟਰੀ। ਅੱਜ ਦਿਨ ਹੈਗਾ ਇੱਕ ਤਰੀਕ ਦਾ ਤੇ ਕੱਲ੍ਹ ਨੂੰ ਦਿਨ ਹੈਗਾ ਦੋ ਤਰੀਕ ਦਾ। ਕੱਲ ਦਿਨ ਹੈਗਾ ਆ ਦੋ ਤਰੀਕ ਨਵੰਬਰ ਦਾ, ਦਿਨ ਹੈਗਾ ਦੋ ਹਜ਼ਾਰ ਪੱਚੀ ਦਾ। ਹੁਣ ਮੈਨੂੰ ਲੱਗਦਾ ਇਹ ਜਿਹੜੀ ਸੁਨਹਿਰੀ ਜੀ ਸਕੂਟਰੀ ਦੀ ਚਾਬੀ ਆਪਾਂ ਤੁਹਾਨੂੰ ਦੇ ਦੇਣੀ ਆ ਕੱਲ ਨੂੰ।
ਅੱਛਾ ਜੀ।
ਜੀ ਜੀ ਜੀ।
ਓਹੋ।
ਤੇ ਔਰ ਸਿਰਫ ਭਾਜੀ ਇੱਕ ਸਕੂਟਰੀ ਨਹੀਂ ਹੈਗੀ, ਸਕੂਟਰੀ ਦੇ ਨਾਲ ਨਾਲ ਪੰਜਾਹ ਗਿਫਟ ਹੋ ਰਿਹਾ।
ਕਾਰਡ ਹੀ ਨਹੀਂ ਪਾਇਆ।
ਤੇ ਜਿਹੜੇ ਸਾਡੇ ਕਸਟਮਰ ਵੀਡੀਓ ਦੇਖਦੇ ਪਏ ਆ, ਇਹ ਤੁਸੀਂ ਯਾਦ ਰੱਖਿਓ, ਆਪਣੀਆਂ ਤਿਆਰੀਆਂ ਖਿੱਚ ਲਓ ਜੇ ਸਕੂਟਰੀ ਤੁਹਾਨੂੰ ਨਿਕਲ ਜਾਣੀ ਆ। ਤੁਸੀਂ ਸਾਡਾ ਇੰਸਟਾਗ੍ਰਾਮ, ਫੇਸਬੁੱਕ ਵਾਲਾ ਪੇਜ ਐਦੀ ਚੱਲਦਾ ਚੱਲਦਾ ਫੋਲੋ ਕਰ ਲਓ। ਉਹਦੇ ਉੱਪਰ ਕੀ ਆ, ਆਪਾਂ ਜਿਹੜੀ ਲਾਈਵ ਕਰ ਲੂ, ਡੱਬਾ ਹਿਲਾ ਕੇ ਜਿਹੜਾ ਆ, ਡੱਬਾ ਹਿਲਾ ਕੇ ਆਪਾਂ ਤੁਹਾਡਾ ਹੀ ਜਿਹੜਾ ਕੂਪਨ ਕੱਢ ਦੇਣਾ ਆ।
ਓਹੋ।
ਬਿਲਕੁਲ ਜੀ।
ਗਲਤੀ ਕਰ ਲਈ ਭਾਜੀ।
ਹੁਣ ਤੁਸੀਂ ਆ ਜਾਓ, ਆਪਣੀ ਸਕੂਟਰੀ ਲੈ ਜਾਓ। Thank you.